ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਥੋੜਾ ਸਮਾਂ ਗੁਰਬਾਣੀ ਦੀ ਵਿਚਾਰ ਕਰੀਏ, ਸਮਝਣ ਦਾ ਯਤਨ ਕਰੀਏ, ਥੋੜਾ ਆਪਣੇ ਜੀਵਨ ਦੇ ਭਰਮ ਭੁਲੇਖਿਆਂ ਨੂੰ ਦੂਰ ਕਰਨ ਦਾ ਯਤਨ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਵੀ ਮਨੁੱਖ ਗੁਰਬਾਣੀ ਨੂੰ ਪੜ੍ਹਦਾ ਹੈ, ਗੁਰਬਾਣੀ ਨੂੰ ਵਿਚਾਰਦਾ ਹੈ ਜਾਂ ਆਪਣੇ ਕਿਸੇ ਵੀ ਤਰੀਕੇ ਦੇ ਨਾਲ ਨਾਮ ਸਿਮਰਨ ਦਾ ਅਭਿਆਸ ਕਰਦਾ ਹੈ, ਬੰਦੇ ਦਾ ਇੱਕ ਪ੍ਰਸ਼ਨ ਜ਼ਰੂਰ ਹੁੰਦਾ ਹੈ ਕਿ ਉਹ ਇਹ ਗੱਲ ਕਹਿੰਦਾ ਹੈ ਕਿ ਮੈਨੂੰ ਗਲਤ ਵਿਚਾਰ ਬੜੇ ਆਉਂਦੇ ਆ, ਪੁੱਠੇ ਸਿੱਧੇ ਵਿਚਾਰ ਆਉਂਦੇ ਰਹਿੰਦੇ ਆ ਮਨ ਦੇ ਵਿੱਚ। ਜਾਂ ਉਹ ਇਹ ਗੱਲ ਕਹਿੰਦੇ ਆ ਕਿ ਸਾਡਾ ਮਨ ਗਲਤ ਵਿਚਾਰ ਬੜੇ ਲੈਂਦਾ ਹੈ, ਇਹ ਕਿਉਂ ਨਹੀਂ ਰੁਕਦਾ ਹੈਗਾ? ਗੁਰਬਾਣੀ ਵੀ ਅਸੀਂ ਪੜ੍ਹਦੇ ਹਾਂ, ਰੋਜ਼ ਪਾਠ ਵੀ ਕਰਦੇ ਹਾਂ, ਨਿਤਨੇਮ ਕਰਦੇ ਹਾਂ ਸਵੇਰੇ ਉੱਠ ਕੇ, ਫਿਰ ਵੀ ਸਾਡਾ ਮਨ ਜਿਹੜਾ ਗਲਤ ਫੁਰਨੇ ਲੈਣੋਂ ਨਹੀਂ ਹਟਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਨੂੰ ਅਸੀਂ ਸਮਝਣ ਵਾਸਤੇ ਜਦੋਂ ਅਸੀਂ ਗੁਰਬਾਣੀ ਦਾ ਆਸਰਾ ਤੱਕਦੇ ਹਾਂ ਤੇ ਪਾਤਸ਼ਾਹ ਨੇ ਸਾਨੂੰ ਅਨੇਕਾਂ ਤਰੀਕਿਆਂ ਦੇ ਰਾਹੀਂ ਇਹ ਗੱਲ ਸਮਝਾਉਣ ਦੀ ਯਤਨ ਕੀਤਾ ਹੈ ਕਿ ਅਸੀਂ ਅਸਲ ਦੇ ਵਿੱਚ ਭਰਮ ਦੇ ਵਿੱਚ ਹਾਂ, ਕਿਉਂਕਿ ਜਿੰਨਾ ਚਿਰ ਸਾਨੂੰ ਆਪਣੇ ਮਨ ਦਾ ਹੀ ਨਹੀਂ ਭੇਦ ਹੈਗਾ, ਅਸੀਂ ਕਿਵੇਂ ਇਹ ਗੱਲ ਸਿੱਧ ਕਰ ਸਕਦੇ ਹਾਂ ਕਿ ਸਾਡਾ ਮਨ ਗਲਤ ਵਿਚਾਰਾਂ ਦੇ ਵਿੱਚ ਹੈ? ਹਾਲਾਂਕਿ ਗੁਰਬਾਣੀ ਸਾਨੂੰ ਪਾਤਸ਼ਾਹ ਦੱਸਦੇ ਆ ਕਿ ਮਨ ਜਿਹੜਾ ਉਹ ਵਿਚਾਰ ਲੈਂਦਾ ਹੀ ਨਹੀਂ ਹੈ, ਮਨ ਨੂੰ ਵਿਚਾਰ ਦਿੱਤੇ ਜਾਂਦੇ ਆ, ਉਹ ਪੰਜਾਂ ਦੇ ਵੱਸ ਦੇ ਵਿੱਚ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਸ ਵਿੱਚ ਹੈ। ਜਦੋਂ ਅਸੀਂ ਸ਼ਬਦ ਦੇ ਰਾਹੀਂ ਪੜ੍ਹਦੇ, ਅਬ ਮਨ ਜਾਗ ਰਹੋ ਰੇ ਭਾਈ, ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮਸੈ ਘਰ ਜਾਈ। ਪੰਚ ਪੈਰਵਾਂ ਦਰ ਮੇ ਰਹਤੇ, ਤਿਨ ਕਾ ਨਹੀਂ ਪਤਿਆਰਾ। ਕਹਿਣ ਦਾ ਮਤਲਬ ਇਹ ਹੈ, ਪਾਤਸ਼ਾਹ ਕਹਿੰਦੇ ਇਹ ਤੈਨੂੰ ਹਮੇਸ਼ਾ ਆਪਣੀ ਜਕੜ ਦੇ ਵਿੱਚ, ਆਪਣੀ ਪਕੜ ਦੇ ਵਿੱਚ ਬਣਾ ਕੇ ਰੱਖਦੇ ਆ ਤੇ ਤੈਨੂੰ ਮਨਾ ਗਲਤ ਤਰ੍ਹਾਂ ਦੇ ਵਿਚਾਰ ਦਿੰਦੇ ਆ। ਮਨ ਵਿਚਾਰ ਨਹੀਂ ਲੈਂਦਾ, ਮਨ ਨੂੰ ਵਿਚਾਰ ਦਿੱਤੇ ਜਾਂਦੇ ਆ। ਸਭ ਤੋਂ ਪਹਿਲਾਂ ਤੇ ਅਸੀਂ ਇਹ ਭੁਲੇਖਾ ਦੂਰ ਕਰਨਾ ਆਪਣਾ। ਦੂਸਰੀ ਗੱਲ ਇਹ ਹੈ ਕਿ ਜੋ ਅਸੀਂ ਤਰੀਕੇ ਵਰਤਨੇ ਆ ਮਨ ਦੇ ਵਿਚਾਰ ਖਤਮ ਕਰਨ ਦੇ, ਉਹਨਾਂ ਤਰੀਕਿਆਂ ਦੇ ਨਾਲ ਮਨ ਦੇ ਵਿਚਾਰ ਨਹੀਂ ਮਰਦੇ। ਬਹੁਤ ਲੋਕ ਗੁਰਬਾਣੀ ਦੀ ਇਸ ਪੰਕਤੀ ਦਾ ਵਰਣਨ ਕਰਦੇ ਆ, ਵਿਚਾਰ ਮਾਰੇ ਤਰੇ ਤਾਰੇ ਉਲਟ ਜੋਣ ਨਾ ਆਵੇ, ਕਿ ਤੁਸੀਂ ਵਿਚਾਰ ਖਤਮ ਕਰ ਲਓ। ਵਿਚਾਰ ਇੱਕ ਇੱਦਾਂ ਦੀ ਚੀਜ਼ ਹੈ, ਖਤਮ ਹੋਣ ਵਾਲੀ ਚੀਜ਼ ਨਹੀਂ, ਕਿਉਂਕਿ ਸਾਡੀ ਜ਼ਿੰਦਗੀ ਹੀ ਇੱਕ ਵਿਚਾਰ ਹੈ। ਮਾਇਆ ਵੀ ਵਿਚਾਰ ਹੀ ਹੈ। ਸਾਡਾ ਮੋਹ ਪਿਆਰ ਜੋ ਘਰ ਪਰਿਵਾਰ ਦੇ ਨਾਲ ਰਹਿੰਦਾ, ਇਹ ਵੀ ਇੱਕ ਵਿਚਾਰਾਂ ਦੇ ਵਿੱਚ ਹੈ। ਵਿਚਾਰਾਂ ਦੇ ਨਾਲ ਹੀ ਸਾਡਾ ਜੀਵਨ ਚੱਲਦਾ ਹੈ। ਅਸੀਂ ਵਿਚਾਰ, ਅਨੇਕਾਂ ਤਰ੍ਹਾਂ ਦੇ ਵਿਚਾਰ ਲੈਂਦੇ ਹਾਂ, ਉਹਨਾਂ ਨੂੰ ਜ਼ਿੰਦਗੀ 'ਚ ਕਰਦੇ ਹਾਂ। ਹਰ ਇੱਕ ਬੰਦੇ ਦੀ ਜ਼ਿੰਦਗੀ ਜਿਹੜੀ ਉਹ ਵਿਚਾਰਾਂ ਦੇ ਆਸਰੇ ਚੱਲਦੀ ਹੈ। ਜੇ ਵਿਚਾਰ ਹੀ ਖਤਮ ਹੋ ਗਏ, ਬੰਦਾ ਜਿਉਂਦਾ ਹੀ ਡੈੱਡ ਹੋ ਜਾਏਗਾ। ਇਸ ਕਰਕੇ ਵਿਚਾਰ ਖਤਮ ਨਹੀਂ ਹੁੰਦੇ। ਵਿਚਾਰ ਨੂੰ ਖਤਮ ਕਰਨ ਬਾਰੇ ਸੋਚਣਾ ਇਹ ਵੀ ਇੱਕ ਵਿਚਾਰ ਹੀ ਹੈ। ਇਸ ਕਰਕੇ ਵਿਚਾਰ ਨੂੰ ਅਸੀਂ ਕਿਵੇਂ ਖਤਮ ਕਰ ਲਵਾਂਗੇ?
ਪਰ ਅਸੀਂ ਆਪਣੇ ਵਿਚਾਰਾਂ ਨੂੰ ਬਦਲ ਸਕਦੇ ਹਾਂ, ਬੁਰੇ ਤੋਂ ਚੰਗੇ ਵਿਚਾਰ ਬਣ ਸਕਦੇ ਹਾਂ। ਉਸ ਦਾ ਤਰੀਕਾ ਕੀ ਹੈ? ਅਸੀਂ ਸਿੱਧੇ ਤਰੀਕੇ ਦੇ ਉੱਤੇ ਆ ਜਾਈਏ, ਉਹਦਾ ਸਪਸ਼ਟ ਇੱਕ ਤਰੀਕਾ ਹੈ ਕਿ ਸਾਨੂੰ ਅਭਿਆਸ ਦੀ ਲੋੜ ਹੁੰਦੀ ਹੈ। ਕਿਉਂਕਿ ਸਾਡੇ ਇਹ ਗੱਲ ਸਮਝਾਈ ਹੈ ਕਿ ਸਾਡੇ ਮਨ ਦੇ ਜਿਹੜੇ ਉਹ ਦੋ ਸਰੂਪ ਨੇ ਗੁਰਬਾਣੀ ਦੇ ਵਿੱਚ ਸਾਨੂੰ ਦੱਸੇ ਆ। ਇੱਕ ਹੈ ਅਸਥੂਲ ਰੂਪ, ਇੱਕ ਹੈ ਪ੍ਰਕਾਸ਼ ਰੂਪ। ਇੱਕ ਆਰਸ਼ੀ ਰੂਪ ਹੈ, ਇੱਕ ਅਸਥੂਲ ਰੂਪ ਹੈ। ਜਿਹਨੂੰ ਅਸੀਂ ਪੜ੍ਹਦੇ ਹਾਂ ਹਉਮੈ ਇਹ ਮਨ ਸਥੂਲ ਹੈ। ਫਿਰ ਅਸੀਂ ਦੂਸਰਾ ਸ਼ਬਦ ਪੜ੍ਹਦੇ ਹਾਂ ਇਹ ਮਨ ਆਰਸ਼ੀ ਕੋਈ ਗੁਰਮੁਖ ਦੇਖੇ। ਜਿਹੜਾ ਗੁਰਮੁਖ ਦਾ ਮਨ ਹੁੰਦਾ ਹੈ ਉਹ ਆਰਸ਼ੀ ਹੁੰਦਾ ਹੈ, ਪ੍ਰਕਾਸ਼ ਰੂਪ ਹੁੰਦਾ ਹੈ। ਜਿਹੜਾ ਮਨਮੁਖ ਦਾ ਮਨ ਹੁੰਦਾ ਹੈ ਉਹ ਸਥੂਲ ਰੂਪ ਹੁੰਦਾ ਹੈ। ਜੇ ਤੇ ਮਨ ਦਾ ਸਥੂਲ ਰੂਪ ਹੈ, ਇਹਦਾ ਮਤਲਬ ਮਨ ਬੁਰੇ ਵਿਚਾਰਾਂ ਦੇ ਵਿੱਚ ਹੈ, ਕਿਉਂਕਿ ਮਨ ਸਥੂਲ ਹੈ, ਇਹਦਾ ਮਤਲਬ ਮਨ ਹਉਮੈ ਦੀ ਪਕੜ ਵਿੱਚ ਹੈ, ਹੰਕਾਰ ਦੀ ਪਕੜ ਵਿੱਚ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਪੰਜਾਂ ਦੇ ਵਿੱਚੋਂ ਕਿਸੇ ਨੇ ਇਹਨੂੰ ਜਕੜਿਆ ਹੋਇਆ ਹੈ। ਜੇ ਇਹਨਾਂ ਦੇ ਵੱਸ ਵਿੱਚ ਹੈ, ਇਹਦਾ ਮਤਲਬ ਇਹ ਹੈ ਕਿ ਇਹ ਅਜੇ ਬੁਰੇ ਵਿਚਾਰਾਂ ਦੇ ਵਿੱਚ ਫਸਿਆ। ਜੇ ਇਹਨੇ ਅਭਿਆਸ ਕਰਕੇ ਆਪਣੇ ਆਪ ਦੀ ਪਹਿਚਾਣ ਕਰ ਲਈ ਹੈ, ਮਨ ਆਪਣੇ ਆਪ ਨੂੰ ਮਾਰ ਚੁੱਕਾ ਹੈ, ਪ੍ਰਕਾਸ਼ ਹੋ ਗਿਆ, ਇਹਦਾ ਮਤਲਬ ਇਹ ਹੈ ਬੁਰੇ ਵਿਚਾਰਾਂ ਚੋਂ ਬਾਹਰ ਨਿਕਲ ਗਿਆ। ਸਿਰਫ ਇੰਨੀ ਕੁ ਖੇਡ ਹੈ। ਇਹਦੇ ਵਾਸਤੇ ਸਾਨੂੰ ਮਨ ਨੂੰ ਮਾਰਨਾ ਪੈਂਦਾ। ਵਿਚਾਰ ਨਹੀਂ ਮਰਦੇ, ਮਨ ਮਰਦਾ ਹੈ। ਕਿਵੇਂ ਮਰਦਾ ਹੈ? ਪਾਤਸ਼ਾਹ ਬਾਣੀ ਸਮਝਾਉਂਦੇ, ਕਹਿੰਦੇ ਮਾਰੂ ਮਾਰਨ ਜੋ ਗਏ ਮਾਰ ਨਾ ਸਕੇ ਗਵਾਰ, ਨਾਨਕ ਜੇ ਇਹ ਮਾਰੀਏ ਗੁਰ ਸ਼ਬਦੀ ਵਿਚਾਰ। ਇਹ ਮਨ ਮਾਰਿਆ ਨਾ ਮਰੇ ਜੇ ਲੋਚੇ ਸਭ ਕੋਏ, ਨਾਨਕ ਮਨ ਹੀ ਮਨ ਕੋ ਮਾਰਸੀ ਜੇ ਸਤਿਗੁਰ ਭੇਟੇ ਸੋਏ। ਪਾਤਸ਼ਾਹ ਕਹਿੰਦੇ ਬੜੇ ਤਰੀਕਿਆਂ ਨਾਲ ਲੋਕਾਂ ਨੇ ਮਾਰਨ ਦਾ ਯਤਨ ਕੀਤਾ, ਪਰ ਉਹ ਮਾਰ ਨਹੀਂ ਸਕੇ। ਕਹਿੰਦੇ ਕਿਵੇਂ ਮਾਰਿਆ ਜਾ ਸਕਦਾ? ਕਹਿੰਦੇ ਜੇ ਇਹ ਮਰੇਗਾ ਤੇ ਫਿਰ ਗੁਰ ਸ਼ਬਦ ਦੀ ਵਿਚਾਰ ਰਾਹੀਂ ਮਰੇਗਾ, ਉਸ ਵਿਚਾਰ ਦੇ ਰਾਹੀਂ ਮਰੇਗਾ, ਉਸ ਅਭਿਆਸ ਦੇ ਰਾਹੀਂ ਮਰ ਸਕਦਾ ਹੈ ਜਿਸ ਅਭਿਆਸ ਦੇ ਨਾਲ ਸਾਡਾ ਮਨ ਅਸਥੂਲ ਤੋਂ ਪ੍ਰਕਾਸ਼ ਹੋ ਜਾਂਦਾ ਹੈ। ਜਦੋਂ ਅਸੀਂ ਆਪਣੇ ਆਪੇ ਦੀ ਪਹਿਚਾਣ ਕਰ ਲੈਂਦੇ ਹਾਂ। ਤੇ ਕਿਵੇਂ ਪਾਤਸ਼ਾਹ ਕਹਿੰਦੇ ਨਾਨਕ ਮਨ ਹੀ ਮਨ ਕੋ ਮਾਰਸੀ, ਮਨ ਹੀ ਮਨ ਨੂੰ ਮਾਰ ਸਕਦਾ। ਕਹਿਣ ਦਾ ਮਤਲਬ ਇਹ ਹੈ ਕਿ ਉਹ ਮਨ ਜਿਹੜਾ ਖੁਦ ਮਰਿਆ ਹੋਇਆ ਹੈ, ਪਾਤਸ਼ਾਹ ਕਹਿੰਦੇ ਉਹ ਮਨ ਦੂਸਰੇ ਦੇ ਮਨ ਨੂੰ ਮਾਰ ਸਕਦਾ। ਕਿਵੇਂ? ਜਿਸ ਗਿਆਨ ਦੇ ਰਾਹੀਂ ਉਹਨੇ ਆਪਣੇ ਮਨ ਨੂੰ ਮਾਰਿਆ। ਇੱਕ ਮਨ ਦੂਸਰੇ ਦੇ ਮਨ ਨੂੰ ਮਾਰ ਸਕਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਵਿੱਚ ਜਿੰਨਾ 35 ਮਹਾਂਪੁਰਖਾਂ ਦੀ ਬਾਣੀ ਹੈ, ਉਹਨਾਂ ਨੇ ਆਪਣੇ ਮਨ ਨੂੰ ਮਾਰਿਆ, ਆਪਣੇ ਆਪੇ ਨੂੰ ਖਤਮ ਕੀਤਾ ਤੇ ਸਾਨੂੰ ਮਾਰਨ ਦਾ ਗਿਆਨ ਦਿੰਦੇ ਆ। ਜੋ ਉਸ ਗੁਰਬਾਣੀ ਨੂੰ ਸਮਝ ਕੇ, ਵਿਚਾਰ ਕੇ, ਪ੍ਰੈਕਟੀਕਲ ਕਰਕੇ ਆਪਣੇ ਮਨ ਨੂੰ ਮਾਰ ਲੈਂਦਾ, ਉਹ ਵੀ ਸਾਨੂੰ ਅੱਗੋਂ ਗਿਆਨ ਦਿੰਦਾ ਮਨ ਨੂੰ ਮਾਰਨ ਦਾ, ਗੁਰਬਾਣੀ ਦੇ ਰਾਹੀਂ, ਅਕੋਰਡਿੰਗ ਟੂ ਗੁਰਬਾਣੀ, ਆਪਣੇ ਕਿਸੇ ਤਰੀਕੇ ਨਾਲ ਨਹੀਂ, ਗੁਰਬਾਣੀ ਦੇ ਜ਼ਰੀਏ ਹੀ।
ਇਸ ਕਰਕੇ ਪਾਤਸ਼ਾਹ ਨੇ ਸਾਨੂੰ ਅਨੇਕਾਂ ਤਰੀਕਿਆਂ ਦੇ ਰਾਹੀਂ ਇਹ ਗੱਲ ਸਮਝਾਈ ਹੈ ਕਿ ਅਸੀਂ ਉਹਨਾਂ ਦੀ ਸੰਗਤ ਕਰਨੀ ਹੈ ਜਿਨ੍ਹਾਂ ਦੇ ਮਨ ਮਰੇ ਹੋਏ ਆ, ਮਰਿਆਂ ਹੋਇਆਂ ਦੀ ਸੰਗਤ ਕਰਨੀ। ਇਹਨੂੰ ਹੀ ਅਸੀਂ ਜੀਵਤ ਮਰਨਾ ਕਹਿੰਦੇ ਹਾਂ। ਜੀਵਤ ਮਰਨਾ, ਜਿਉਂਦੇ ਜੀ ਮਰਨਾ, ਇਹੀ ਅਸਲ ਦੇ ਵਿੱਚ ਇਸੇ ਚੀਜ਼ ਬਾਰੇ ਕਿਹਾ ਜਾਂਦਾ ਹੈ ਕਿ ਜਿਉਂਦੇ ਜੀ ਆਪਣੇ ਮਨ ਨੂੰ ਮਾਰ ਲੈਣਾ। ਸਰੀਰ ਮਿੱਟੀ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਮਨ ਨੂੰ ਪ੍ਰਕਾਸ਼ ਕਰ ਲੈਣਾ। ਜੇ ਮਨ ਪ੍ਰਕਾਸ਼ ਨਹੀਂ ਹੋਇਆ, ਸਰੀਰ ਮਿੱਟੀ ਹੋ ਗਿਆ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇਹ ਜੀਵਨ ਜਿਹੜਾ ਉਹ ਵਿਅਰਥ ਗਵਾ ਕੇ ਚਲੇ ਜਾਂਦੇ। ਇਸ ਕਰਕੇ ਜੀਵਨ ਦਾ ਮਕਸਦ ਹੀ ਇਹ ਹੈ ਕਿ ਸਰੀਰ ਦੇ ਮਰਨ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੇ ਮਨ ਨੂੰ ਮਾਰ ਲਈਏ। ਮਨ ਮਰ ਜਾਏਗਾ, ਬੁਰੇ ਵਿਚਾਰ ਵੀ ਨਾਲ ਹੀ ਖਤਮ ਹੋ ਜਾਣਗੇ। ਫਿਰ ਵਿਚਾਰ ਆਉਣਗੇ ਜ਼ਰੂਰ, ਪਰ ਚੰਗੇ ਸ਼ੁੱਧ ਪਵਿੱਤਰ ਵਿਚਾਰ ਹੀ ਆਉਣਗੇ, ਗਲਤ ਵਿਚਾਰ ਨਹੀਂ ਆਏਗਾ ਕੋਈ। ਉਹੀ ਵਿਚਾਰ ਆਉਣਗੇ ਜਿਨ੍ਹਾਂ ਵਿਚਾਰਾਂ ਦੇ ਰਾਹੀਂ ਅਸੀਂ ਪਰਮੇਸ਼ਰ ਨਾਲ ਜੁੜੇ ਰਹੀਏ। ਪਰਮੇਸ਼ਰ ਤੋਂ ਟੁੱਟਣ ਦੇ ਵਿਚਾਰ ਨਹੀਂ ਆਉਣਗੇ, ਕਿਉਂਕਿ ਅਸੀਂ ਪੰਜਾਂ ਦੇ ਦਾਇਰੇ ਚੋਂ ਬਾਹਰ ਹੋ ਜਾਂਦੇ ਹਾਂ। ਅਸੀਂ ਆਪਣੇ ਦਰ ਦੀ ਪਹਿਚਾਣ ਕਰ ਲੈਂਦੇ ਹਾਂ, ਅਸੀਂ ਆਪਣੇ ਘਰ ਦੀ ਪਹਿਚਾਣ ਕਰ ਲੈਂਦੇ ਹਾਂ। ਉਹਦੇ ਵਾਸਤੇ ਇੱਕ ਅਭਿਆਸ ਹੈ, ਅਸੀਂ ਰੋਜ਼ ਵਿਚਾਰ ਕਰਦੇ ਹੀ ਹਾਂ। ਜੋ ਵੀ ਉਸ ਅਭਿਆਸ ਬਾਰੇ ਜਾਣਨ ਦਾ ਚਾਹਵਾਨ ਹੈ ਉਹ ਵਿਚਾਰ ਕਰ ਸਕਦਾ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਪ੍ਰੈਕਟੀਕਲ ਹੈ। ਵਿਸ਼ਵਾਸ ਦੇ ਨਾਲ ਜੋ ਮਨੁੱਖ ਉਸ ਪ੍ਰੈਕਟੀਕਲ ਨੂੰ ਆਪਣੇ ਜੀਵਨ 'ਚ ਕਮਾਉਂਦਾ, ਗੁਰਬਾਣੀ ਨੂੰ ਸਮਝ ਲੈਂਦਾ, ਕਮਾਉਣਾ ਸ਼ੁਰੂ ਕਰ ਲੈਂਦਾ, ਹੌਲੀ ਹੌਲੀ ਉਹ ਆਪਣੇ ਮਨ ਨੂੰ ਪ੍ਰਕਾਸ਼ ਕਰ ਲੈਂਦਾ। ਮਨ ਪ੍ਰਕਾਸ਼ ਹੋ ਜਾਂਦਾ ਤੇ ਬੁਰੇ ਵਿਚਾਰ ਵੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਗੁਰਬਾਣੀ ਨੂੰ ਸਿਰਫ ਪੜ੍ਹਨ ਦੇ ਨਾਲ ਜਾਂ ਹੋਰ ਕਿਸੇ ਤਰੀਕੇ ਦੇ ਨਾਲ, ਜ਼ਬਾਨ ਦੇ ਰਾਹੀਂ, ਰਸਨਾ ਦੇ ਨਾਲ, ਕੋਈ ਸਿਮਰਨ ਕਰਨ ਦੇ ਨਾਲ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਬੁਰੇ ਵਿਚਾਰ ਖਤਮ ਨਹੀਂ ਹੁੰਦੇ। ਉਹ ਸਿਰਫ ਇੱਕ ਮਿੱਥ ਬਣਿਆ ਹੋਇਆ ਜਾਂ ਇੱਕ ਬੜਾ ਵੱਡਾ ਇੱਕ ਭਰਮ ਭੁਲੇਖਾ ਹੈ ਕਿ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਕਿ ਸਾਡਾ ਮਨ ਜਿਹੜਾ ਵਿਚਾਰਾਂ ਤੋਂ ਮੁਕਤ ਹੋ ਜਾਏਗਾ ਜਾਂ ਸਾਡਾ ਮਨ ਸ਼ੁੱਧ ਪਵਿੱਤਰ ਹੋ ਜਾਏਗਾ। ਪਾਤਸ਼ਾਹ ਕਹਿੰਦੇ ਆ, ਨਦਰੀ ਸਤਿਗੁਰ ਸੇਵੀਏ ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਾਸ ਆਵੇ, ਨਦਰੀ ਮਨ ਨਿਰਮਲ ਹੋਏ। ਨਦਰਾਂ ਦੇ ਨਾਲ ਹੀ ਮਨ ਨੂੰ ਵਸ 'ਚ ਕੀਤਾ ਜਾ ਸਕਦਾ, ਨਦਰਾਂ ਦੇ ਨਾਲ ਹੀ ਮਨ ਨਿਰਮਲ ਹੋ ਸਕਦਾ, ਸ਼ੁੱਧ ਪਵਿੱਤਰ ਹੋ ਸਕਦਾ ਹੈ। ਸੋ ਨਦਰਾਂ ਦੀ ਖੇਡ ਹੈ, ਨਦਰਾਂ ਦਾ ਅਭਿਆਸ ਹੈ, ਵੇਖਣ ਦਾ ਅਭਿਆਸ ਹੈ। ਉਹ ਸਤਿਗੁਰਾਂ ਨੇ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ। ਜਦੋਂ ਅਸੀਂ ਅਕੋਰਡਿੰਗ ਟੂ ਗੁਰਬਾਣੀ, ਗੁਰਬਾਣੀ ਦੇ ਜ਼ਰੀਏ ਉਹ ਅਭਿਆਸ ਕਰਦੇ ਹਾਂ, ਆਪਣੇ ਆਪ ਹੀ ਸਾਡਾ ਮਨ ਨਿਰਮਲ ਹੋ ਜਾਂਦਾ ਹੈ, ਮਨ ਦੇ ਬੁਰੇ ਵਿਚਾਰ ਵੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਪਿਆਰੀ ਸਾਧ ਸੰਗਤ ਜੀਓ, ਮਾਲਕ ਕਿਰਪਾ ਕਰੇ ਅਸੀਂ ਗੁਰਬਾਣੀ ਦੇ ਅਕੋਰਡਿੰਗ ਚੱਲ ਕੇ ਅਭਿਆਸ ਨੂੰ ਕਰਕੇ ਆਪਣੇ ਬੁਰੇ ਵਿਚਾਰਾਂ ਨੂੰ ਨਸ਼ਟ ਕਰਕੇ ਉਸ ਮਾਲਕ ਪਰਿਪੂਰਨ ਪਰਮਾਤਮਾ ਦੇ ਨਾਲ ਆਪਣਾ ਮੇਲ ਕਰੀਏ ਤੇ ਜੀਵਨ ਮੁਕਤ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।